ਅੱਜ ਦੀ ਪੰਜਾਬੀ ਜੀਕੇ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਪੰਜਾਬੀ ਜੀਕੇ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਪੰਜਾਬੀ ਜੀਕੇ ਦੇ ਕਿਹੜੇ ਪ੍ਰਸ਼ਨ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਕੰਡਿਆਲੀ ਥੋਰ ਦਾ ਲੇਖਕ ਕੌਣ ਹੈ? ਕੰਡਿਆਲੀ ਥੋਰ ਦਾ ਲੇਖਕ ਕੌਣ ਹੈ? ਸ਼ਿਵ ਕੁਮਾਰ ਬਟਾਲਵੀ ਜੀ। ਕੰਡਿਆਲੀ ਥੋਰ ਦੇ ਲੇਖਕ ਕੌਣ ਹੈ? ਸ਼ਿਵ ਕੁਮਾਰ ਬਟਾਲਵੀ ਜੀ। ਉਹਨਾਂ ਦਾ ਜਨਮ 1937 ਈਸਵੀ ਵਿੱਚ ਹੋਇਆ ਸੀ। 1937 ਈਸਵੀ ਵਿੱਚ ਹੋਇਆ ਸੀ। ਦੂਜਾ ਪ੍ਰਸ਼ਨ ਕਿਹੜਾ ਸੀ? ਕਿਹੜੇ ਕਵੀ ਨੂੰ ਬਿਰਹੋ ਦਾ ਕਵੀ ਮੰਨਿਆ ਜਾਂਦਾ ਹੈ? ਸ਼ਿਵ ਕੁਮਾਰ ਬਟਾਲਵੀ ਜੀ ਨੂੰ। ਸ਼ਿਵ ਕੁਮਾਰ ਬਟਾਲਵੀ ਜੀ ਨੂੰ ਬਿਰਹੋ ਦਾ ਕਵੀ ਮੰਨਿਆ ਜਾਂਦਾ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਵੈਦਿਕ ਗ੍ਰੰਥਾਂ ਨੂੰ ਕੀ ਕਿਹਾ ਜਾਂਦਾ ਹੈ? ਵੈਦਿਕ ਗ੍ਰੰਥਾਂ ਨੂੰ ਕੀ ਕਿਹਾ ਜਾਂਦਾ ਹੈ? ਸਿਮਰਤੀਆਂ। ਵੈਦਿਕ ਗ੍ਰੰਥਾਂ ਨੂੰ ਕੀ ਕਿਹਾ ਜਾਂਦਾ ਹੈ? ਸਿਮਰਤੀਆਂ। ਚੌਥਾ ਪ੍ਰਸ਼ਨ ਕਿਹੜਾ ਸੀ? ਮਹਾਨ ਸ਼ਬਦਕੋਸ਼ ਦਾ ਲੇਖਕ ਕੌਣ ਹੈ? ਮਹਾਨ ਸ਼ਬਦਕੋਸ਼ ਦਾ ਲੇਖਕ ਭਾਈ ਕਾਨ੍ਹ ਸਿੰਘ ਜੀ ਨਾਭਾ ਹੈ। ਭਾਈ ਕਾਨ੍ਹ ਸਿੰਘ ਜੀ ਨਾਭਾ ਹੈ। ਪਹਿਲੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਕੰਡਿਆਲੀ ਥੋਰ ਦੇ ਕਵੀ ਲੇਖਕ ਕੌਣ ਹਨ? ਕੰਡਿਆਲੀ ਥੋਰ ਦਾ ਲੇਖਕ ਕੌਣ ਹੈ? ਸ਼ਿਵ ਕੁਮਾਰ ਬਟਾਲਵੀ ਜੀ। ਉਹਨਾਂ ਦਾ ਜਨਮ 1937 ਈਸਵੀ ਵਿੱਚ ਹੋਇਆ ਸੀ। ਦੂਜਾ ਪ੍ਰਸ਼ਨ ਕਿਹੜਾ ਸੀ? ਬਿਰਹੋ ਦਾ ਕਵੀ ਕਿਸ ਕਵੀ ਨੂੰ ਮਾਨਾ ਜਾਂਦਾ ਹੈ? ਵੀ ਕਿਹੜੇ ਕਵੀ ਨੂੰ ਬਿਰਹੋ ਦਾ ਕਵੀ ਮੰਨਿਆ ਜਾਂਦਾ ਹੈ? ਸ਼ਿਵ ਕੁਮਾਰ ਬਟਾਲਵੀ ਜੀ ਨੂੰ ਬਿਰਹੋ ਦਾ ਕਵੀ ਮੰਨਿਆ ਜਾਂਦਾ ਹੈ। ਚੌਥਾ ਪ੍ਰਸ਼ਨ ਕੀ ਸੀ ਵੀ ਵੈਦਿਕ ਗ੍ਰੰਥਾਂ ਨੂੰ ਕੀ ਕਿਹਾ ਜਾਂਦਾ ਹੈ? ਵੈਦਿਕ ਗ੍ਰੰਥਾਂ ਨੂੰ ਸਿਮਰਤੀਆਂ ਕਿਹਾ ਜਾਂਦਾ ਹੈ। ਚੌਥਾ ਪ੍ਰਸ਼ਨ ਕਿਹੜਾ ਸੀ? ਮਹਾਨ ਸ਼ਬਦਕੋਸ਼ ਦੇ ਲੇਖਕ ਕੌਣ ਹਨ? ਭਾਈ ਕਾਨ੍ਹ ਸਿੰਘ ਜੀ ਨਾਭਾ ਮਹਾਨ ਸ਼ਬਦਕੋਸ਼ ਦੇ ਲੇਖਕ ਹਨ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਪ੍ਰਕਾਸ਼ ਸਿੰਘ ਬੱਦਲ ਜੀ ਦੇ ਨਾਂ ਨਾਲ, ਪ੍ਰਕਾਸ਼ ਸਿੰਘ ਜੀ ਬੱਦਲ ਜੀ ਦੇ ਨਾਂ ਨਾਲ ਬੱਦਲ ਸ਼ਬਦ ਕਿਉਂ ਲੱਗਦਾ ਹੈ? ਬਈ ਉਹਨਾਂ ਦੇ ਨਾਲ ਬੱਦਲ ਸ਼ਬਦ ਉਹਨਾਂ ਦਾ ਪਿੰਡ ਹੋਣੇ ਕੇ ਕਰਕੇ ਲੱਗਦਾ, ਉਹਨਾਂ ਦਾ ਪਿੰਡ ਬਾਦਲ ਹੋਣ ਕਰਕੇ ਲੱਗਦਾ ਹੈ। ਛੇਵਾਂ ਪ੍ਰਸ਼ਨ ਕਿਹੜਾ ਸੀ? ਕਿਸ ਨੂੰ ਸ਼ਹੀਦ ਆਜ਼ਮ ਕਿਹਾ ਜਾਂਦਾ ਹੈ? ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਕਿਹਾ ਜਾਂਦਾ ਹੈ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਸ੍ਰੀ ਅਨੰਦਪੁਰ ਜੀ ਦੀ ਨੀਂਹ, ਸ੍ਰੀ ਅਨੰਦਪੁਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ ਸੀ? ਸ੍ਰੀ ਗੁਰੂ ਤੇਗ ਬਹਾਦਰ ਜੀ ਨੇ। ਸ੍ਰੀ ਅਨੰਦਪੁਰ ਸਾਹਿਬ ਜੀ ਦੀ ਨੀਂਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਰੱਖੀ ਸੀ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਸ੍ਰੀ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀ ਸਥਾਪਨਾ ਕਦੋਂ ਹੋਈ ਸੀ? ਸ੍ਰੀ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀ ਸਥਾਪਨਾ 1892 ਈਸਵੀ ਵਿੱਚ ਹੋਈ ਸੀ। ਨੌਵਾਂ ਪ੍ਰਸ਼ਨ ਕਿਹੜਾ ਸੀ? ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਕਦੋਂ ਹੋਇਆ? 1907 ਈਸਵੀ ਵਿੱਚ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ 1907 ਈਸਵੀ ਵਿੱਚ ਹੋਇਆ ਸੀ। ਸਰਦਾਰ ਸੇਵਾ ਸਿੰਘ ਠਿਕਰੀਵਾਲ ਦੀ ਮੌਤ ਕਦੋਂ ਹੋਈ ਸੀ? ਸਰਦਾਰ ਸੇਵਾ ਸਿੰਘ ਠਿਕਰੀਵਾਲ ਦੀ ਮੌਤ ਕਦੋਂ ਹੋਈ ਸੀ? 25 ਜਨਵਰੀ 1931 ਈਸਵੀ ਵਿੱਚ ਹੋਈ ਸੀ। ਵਿਦਿਆਰਥੀਓ, ਸਾਡੀ ਅੱਜ ਦੀ ਪੰਜਾਬੀ ਜੀਕੇ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਜ ਦੀ ਕੱਖਿਆ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।